ਆ ਇੰਨੇ ਕੁ ਸੋਲਰ ਪੈਨਲ ਆ ਜੀ, ਉਹ ਰੀਲ ਉਹਦੀ ਸਪੈਸ਼ਲ ਪਊਗੀ ਆ, ਮੰਨ ਕੇ ਚਲੋ ਵੀ ਸੈਟਲਾਈਟ ਤੋਂ ਵੀ ਪੂਰੇ ਫੁੱਲ ਦਿੰਦੇ ਆ ਉਹ। ਚਾਹੇ ਬੰਦਾ ਤਾਂ ਮੈਪ ਤੇ ਘਰੇ ਬੈਠਾ ਸਰਚ ਮਾਰ ਕੇ ਦੇਖ ਲੇ। ਤੇ ਇੱਕ ਜਿੱਥੇ ਕਹਿੰਦੇ ਰਾਤ ਨੂੰ ਪਿੰਡ ਭੱਜ ਗਿਆ ਸੀ ਸਾਰੇ ਹੀ, ਭੂਤਾਂ ਭਾਤਾਂ ਆ ਗਈਆਂ ਸੀ ਨਾ, ਕਾਲੂ ਫਿਲਮ ਬਣੀ ਵੀ ਆ, ਉਹ ਜਗ੍ਹਾ ਦਿਖਾਉਣੀ ਆ ਤੁਹਾਨੂੰ। ਆਹ ਪਿੰਡ ਮਿੱਤਰੋ ਕਹਿੰਦੇ ਰਾਤੋ ਰਾਤ ਖਾਲੀ ਹੋ ਗਿਆ ਸੀ ਤੇ ਇਹਦੀ ਹਿਸਟਰੀ ਤੁਹਾਡੇ ਨਾਲ ਅੱਜ ਸਾਂਝੀ ਕਰਨੀ ਆ। ਕਾਲੂ ਦੇਖਣੀ ਆ? ਕਾਲੋ।
ਕਾਲੋ ਨਹੀਂ, ਕਾਲੋ।
ਕਾਲੋ ਕਾਲੋ ਕਹਿੰਦੇ ਇੱਥੇ ਫਿਰਦੀ ਆ ਕਹਾੜਾ ਲਈ।
ਕਾਲੋ ਆ
ਇਹਨੂੰ ਐਂ ਲਾ ਦੇ।
ਕਮਾਲ ਹੈ ਬਾਈ।
ਹੋ ਗਈ ਨਾ, ਕਿਆ ਬਾਤ ਆ।
ਪੂਰੀ ਪੂਰੀ। ਓਏ ਹੈਗਾ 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 ਹੈਗਾ, ਹਾਂ ਹਾਂ ਹਾਂ, ਆ ਗਿਆ ਯਾਦ।
ਉਹ ਭੈਣ ਚੋਦ ਕੀ ਕਹਿੰਦੇ ਹੁੰਦੇ ਆ ਉਹਨੂੰ?
ਓਏ ਮੂੰਹ ਤੇ ਹੀ ਕਰਦਾ ਸਾਲਾ।
ਅੜ ਗਿਆ, ਅੜ ਗਿਆ ਕੀ?
ਹੈਗਾ ਹੈਗਾ।
ਉਹ ਮੈਂ ਵੀ ਸੱਚੀ।
ਰਵੀਲ।
ਹਾਂ, ਰਵੀਲ।
ਰਵੀਲ ਕਰ, ਦੋ ਚੀਜ਼ਾਂ ਰਵੀਲ ਕਰ।
ਦੋ ਚੀਜ਼ਾਂ ਸੱਜਣੋਂ ਤੁਹਾਨੂੰ ਕਰਤੀਆਂ ਰਵੀਲ ਦੱਸਤੀਆਂ ਹਨਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਸਵੇਰ ਦੇ ਜਿਵੇਂ ਕਰੀਏ ਸੱਤ ਵੱਜ ਕੇ ਇਕਤਾਲੀ ਮਿੰਟ ਹੋ ਚੁੱਕਿਆ ਤੇ ਆਪਾਂ ਆਹ ਹੋਟਲ ਆ ਜਿਹਦੇ ਵਿੱਚ ਰਾਤ ਰੁਕੇ ਸੀਗੇ ਤੇ ਹੁਣ ਅੰਦਰੋਂ ਆ ਚੁੱਕੇ ਆ ਬਾਹਰ। ਤੇ ਬੀਕਾਨੇਰ ਦੀ ਸਵੇਰ ਦੇਖੋ ਮਿੱਤਰੋ ਪਹਿਲਾਂ ਤਾਂ। ਇਹ ਸਾਹਮਣੇ ਇਹਦੇ ਰੇਲਵੇ ਸਟੇਸ਼ਨ ਆ ਪਿਆ ਜੰਕਸ਼ਨ ਮਿੱਤਰੋ ਸਾਹਮਣੇ, ਬੀਕਾਨੇਰ ਵਾਲਾ ਜਮਾ ਸਾਹਮਣੇ ਜੰਕਸ਼ਨ ਆ, ਇਧਰਲੇ ਪਾਸੇ ਹੋਟਲ ਆ। ਮਿੱਤਰੋ ਬੀਕਾਨੇਰ ਤੋਂ ਦੁਬਾਰੇ ਚਾਲੇ ਪਾ ਤੇ ਜੈਸਲਮੇਰ ਵੱਲ ਨੂੰ, ਤੇ ਇੱਥੋਂ ਹੈਗਾ ਤਿੰਨ ਸੌ ਕਿਲੋਮੀਟਰ, ਤਿੰਨ ਸੌ ਦੋ ਖਣੀ ਇੱਕ ਇੱਥੇ ਰਹਿ ਗਿਆ ਹਨਾ, ਇੰਨੀ ਕੁ ਬਾਟ ਆ ਜਿਹੜੀ ਰਹਿ ਗਿਆ। ਤੇ ਇੱਥੋਂ ਆਪਾਂ ਪਾ ਤੇ ਚਾਲੇ ਤੇ ਲਗਭਗ ਜੇ ਆਸੇ-ਪਾਸੇ ਦੀ ਆਪਾਂ ਗੱਲ ਕਰੀਏ ਮਿੱਤਰੋ, ਕੱਲੀਆਂ ਪਹਾੜੀ ਕਿੱਕਰਾਂ ਦੀਆਂ ਹੀ ਆ ਇੱਥੇ। ਤੇ ਹਜੇ ਤੱਕ ਜਿਵੇਂ ਕਰੀਏ ਪ੍ਰੋਪਰ ਤਰੀਕੇ ਨਾਲ ਜਿਹੜਾ ਰੇਤਾ ਹੈਗਾ ਉਹ ਹਲੇ ਆਇਆ ਨਹੀਂਗਾ, ਜੈਸਲਮੇਰ ਦੇ ਰਾਹ ਦੇ ਵਿੱਚ ਆਊਗਾ। ਤੇ ਬਾਕੀ ਆਹ ਦੇਖੋ ਇੱਧਰ ਮਾਹੌਲ, ਜਿਹੜੀ ਸੁਬਾਹ ਗਈ, ਸੁਬਾਹ ਦੇ ਇੱਥੇ ਵੱਜ ਕੇ ਸਾਢੇ ਅੱਠ ਦਾ ਟਾਈਮ ਹੋ ਗਿਆ। ਤੇ ਇਧਰਲੇ ਪਾਸੇ ਹੋਰ ਗੱਲਾਂ ਗੱਲਾਂ ਸੋਲਰ ਪੈਨਲ ਵਾਲੇ ਲੱਗੇ ਪਿਆ ਹਨਾ ਯਾਰ ਉਧਰ, ਜਿਵੇਂ ਆਹ ਲੱਗੇ ਪਿਆ ਦੇਖ ਇੱਕ ਥਾਂ ਦੀ ਵਾਲੇ ਪੈਨਲ ਲੱਗੇ ਪਿਆ। ਮਿੱਤਰੋ ਦੇਖੋ ਇਧਰ ਮੋਰ ਕਿੰਨੇ ਫਿਰਦੇ ਆ, ਇੱਕ ਦੋ
ਆਹ ਦੇਖੋ, ਤੁਹਾਨੂੰ ਰਾਜਸਥਾਨੀ ਮੋਰ ਦਿਖਾਉਣੇ ਆ। ਆਹ ਦੇਖੋ
ਉਹ ਨਾਂਗੇ ਬਹਿ ਬਹਿ ਅੱਧੇ ਤਾਂ ਭੈਣੇ ਆਸੇ ਪਾਸੇ ਖਿਸਕ ਗਏ ਤੇ ਆ ਵੀ ਜਾਨ ਬਚਾ ਕੇ ਭੱਜੀ ਜਾਂਦੇ। ਇੱਧਰ ਤਿੱਤਰ ਫਿਰਦੇ ਜੀ ਮਿੱਤਰੋ, ਉਹ ਫਿਰਦੇ ਤਿੱਤਰ।
ਕਿੱਧਰ ਫਿਰਦੇ ਆ।
ਹਾਸਾ ਰੈਸਟੋਰੈਂਟ ਆ ਜੀ ਇੱਥੇ, ਪਰ ਉਹ ਅੱਗੇ ਚਾਹ ਪੀਣ ਵਾਸਤੇ। ਦੋਦਰ ਕਹਿੰਦਾ ਮੈਂ ਚ ਕੌਫੀ ਪੀਣੀ ਆ, ਤੇ ਮੈਂ ਕਿਹਾ ਕੌਫੀ ਹੋ ਜਾਣਾ ਦੋਦਰ ਤੇਰੇ ਇੱਕ ਬਿਸਕੁਟ ਦਾ ਹੀ ਨਿਮੇੜ ਤੇ। ਤੇ ਇੱਕ ਆਹ ਯਾਰ ਟਮੰਟੀ ਟਮੰਟੀ ਕਹਿੰਦਾ ਬਾਹਲਾ ਫੇਵਰੇਟ ਆ ਮੇਰੇ, ਛੋਟਾ ਹੁੰਦਾ ਖਾਂਦਾ ਹੁੰਦਾ ਸੀ ਦੋਦਰ, ਇਹ ਲੈ ਕੇ ਆਇਆ। ਤੇ ਇੱਥੇ ਮਤਲਬ ਘੋੜੇ ਖੜੇ ਆ ਇੱਧਰਲੇ ਪਾਸੇ ਦੇਖੋ, ਤੇ ਆਪਣੇ ਪੰਜਾਬ ਨੰਬਰ ਕੋਈ ਵੀ ਹੈ ਨਹੀਂ ਫਿਲਹਾਲ, ਨਾਲੇ ਰਾਜਸਥਾਨ ਨੰਬਰ, ਹਰਿਆਣਾ, ਯੂਪੀ। ਤੇਰੀ ਭੈਣ ਆ ਕਿੱਧਰ ਆਉਂਦਾ ਸੌ ਤੇ ਹੋਇਆ। ਮਿੱਤਰੋ ਕਹਿੰਦੇ ਕੌਫੀ ਕਿਵੇਂ ਆ ਦੌਰ?
ਓਏ ਹੋਏ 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 ਹੋਏ, ਵਾਹ।
ਲੈ ਮਿੱਤਰੋ, ਕਹਿੰਦੇ ਡਰੈਸ ਕਰ ਲਿਆ ਚੇਂਜ ਰਸਤੇ ਦੇ ਵਿੱਚ, ਉਧਰ ਹਨਾ ਰਸਤੇ ਦੇ ਵਿੱਚ ਤੂਫਾਨੀ ਕਰਤੀ। ਤੇ ਇੱਥੋਂ ਹਜੇ ਵੀ ਜੈਸਲਮੇਰ ਆ ਜਿਹੜਾ, ਉੱਥੋਂ ਆਪਾਂ ਬੀਕਾਨੇਰ ਤੋਂ ਸੀ ਤਿੰਨ ਸੌ ਤੇ ਇੱਥੇ ਰਹਿ ਗਿਆ ਇੱਕ ਸੌ ਚੁਰਾਸੀ ਕਿਲੋਮੀਟਰ, ਇੱਕ ਸੌ ਚੁਰਾਸੀ ਕਿਲੋਮੀਟਰ ਰਹਿ ਗਿਆ।
ਵਾਹ।
ਤੇ ਅਸੀਂ ਬੇ ਆ ਜਿਹੜਾ ਹਾਈਵੇ ਛੱਡ ਕੇ, ਸਾਡਾ ਪਹਿਲੇ ਪਹਿਲੀ ਮੋਟਿਵ ਇਹ ਸੀ ਵੀ ਪਿੰਡਾਂ ਜਿਹਾਂ ਵਿੱਚ ਦੀ ਚੱਲਾਂਗੇ, ਵੀ ਸ਼ਾਇਦ ਕੁਛ ਨਾ ਕੁਛ ਤੁਹਾਨੂੰ ਦਿਖਾਉਣ ਵਾਲੀ ਘੈਂਟ ਜੀ ਚੀਜ਼ ਮਿਲ ਜੇ ਹਨਾ। ਤਾਂ ਸਾਡੀ ਨਿਗਾਹ ਦੇ ਵਿੱਚ ਦੋ ਤਿੰਨ ਚੀਜ਼ਾਂ ਤਾਂ ਹੈਗੀਆਂ ਘੈਂਟ ਘੈਂਟ, ਜਿਵੇਂ ਇੱਕ ਤਾਂ ਸੋਲਰ ਪੈਨਲ ਲੱਗੇ ਵੇ ਆ, ਇੰਨੇ ਕੁ ਸੋਲਰ ਪੈਨਲ ਆ ਜੀ, ਉਹ ਰੀਲ ਉਹਦੀ ਸਪੈਸ਼ਲ ਪਊਗੀ ਆ, ਮੰਨ ਕੇ ਚਲੋ ਵੀ ਸੈਟਲਾਈਟ ਤੋਂ ਵੀ ਪੂਰੇ ਫੁੱਲ ਦਿੰਦੇ ਆ ਉਹ, ਚਾਹੇ ਬੰਦਾ ਤਾਂ ਮੈਪ ਤੇ ਘਰੇ ਬੈਠਾ ਸਰਚ ਮਾਰ ਕੇ ਦੇਖ ਲੇ। ਤੇ ਇੱਕ ਜਿੱਥੇ ਕਹਿੰਦੇ ਰਾਤ ਨੂੰ ਪਿੰਡ ਭੱਜ ਗਿਆ ਸੀ ਸਾਰੇ ਹੀ, ਭੂਤਾਂ ਭਾਤਾਂ ਆ ਗਈਆਂ ਸੀ ਨਾ, ਕਾਲੂ ਫਿਲਮ ਬਣੀ ਵੀ ਆ, ਉਹ ਜਗ੍ਹਾ ਦਿਖਾਉਣੀ ਆ ਤੁਹਾਨੂੰ। ਮੈਂ ਕਹੀਏ ਬਹੁਤ ਚੀਜ਼ਾਂ ਦਿਖਾਉਣੀਆਂ ਹੁਣ ਦੋ ਤੁਹਾਨੂੰ ਕਰਤੀਆਂ, ਕੀ ਕਹਿੰਦੇ ਹੁੰਦੇ ਅੰਗਰੇਜ਼ੀ 'ਚ ਤਾਂ ਉਧਰ ਦੋ ਉਹ ਕਰਤੀਆਂ ਪਤਾ ਦੱਸਤੀਆਂ, ਮਤਲਬ ਉਹਨੂੰ ਕੀ ਕਹਿੰਦੇ ਹੁੰਦੇ ਆ?
ਹਾਂ, ਸੀਕ੍ਰੇਟ।
ਨਹੀਂ ਯਾਰ, ਹੋਰ ਹੁੰਦਾ ਕੁਛ। ਮਤਲਬ ਦੋ ਚੀਜ਼ਾਂ ਤੁਹਾਨੂੰ ਅਸੀਂ ਦੱਸਤੀਆਂ।
ਦੂਜਾ ਆਪਣਾ ਓਏ ਹੈਗਾ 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 ਹੈਗਾ, ਹਾਂ ਹਾਂ ਹਾਂ, ਆ ਗਿਆ ਯਾਦ।
ਉਹ ਘੈਂਟ ਚ ਕੀ ਕਹਿੰਦੇ ਹੁੰਦੇ ਆ ਉਹਨੂੰ?
ਓਏ ਮੂੰਹ ਤੇ ਹੀ ਕਰਦਾ ਸਾਲਾ।
ਅੜ ਗਿਆ, ਅੜ ਗਿਆ।
ਹੈਗਾ ਹੈਗਾ।
ਉਹ ਮੈਂ ਵੀ ਸੱਚੀ ਹਾਂ, ਰਿਵੀਲ।
ਰਵੀਲ ਰਿਵੀਲ ਕਰ, ਦੋ ਚੀਜ਼ਾਂ ਰਿਵੀਲ ਕਰ ਦੇ।
ਦੋ ਚੀਜ਼ਾਂ ਸੱਜਣੋਂ ਤੁਹਾਨੂੰ ਕਰਤੀਆਂ ਰਿਵੀਲ, ਦੱਸਤੀਆਂ ਹਨਾ।
ਹਾਂ,
ਅਜੇ ਹੋਰ ਬਹੁਤ ਘੈਂਟ ਘੈਂਟ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਬਾਕੀ ਇੱਥੇ ਕਿੱਕਰਾਂ ਬਹੁਤ ਆਸੇ ਪਾਸੇ ਕਲੀਆਂ ਕਿੱਕਰਾਂ ਹੀ ਆ, ਹੋਰ ਤਾਂ ਇੱਥੇ ਹੈ ਨਹੀਂ। ਜਿਵੇਂ ਕਿ ਰੇਤਾ, ਕਿੱਕਰਾਂ ਤੇ ਸੜਕਾਂ ਤੇ ਇੱਕ ਆਟੇ ਦੀ ਬੋਰੀ। ਬਾਅਦ ਚ ਨਾ ਕਹਿ ਦਿਓ ਦੋਦਰ ਨੇ ਬੋਰੀ, ਮਾਨ ਸਾਹਿਬ ਨੇ ਬੋਰੀ।
ਹਾਂ, ਸਾਹਮਣੇ ਪੂਰੀ।
ਰਾਹ ਦੇ ਵਿੱਚ ਤੁਹਾਨੂੰ ਕੁਦਰਤ ਦਾ ਇੱਕ ਕਰਿਸ਼ਮਾ ਦਿਖਾਉਣ ਜਾ ਰਿਹਾ। ਦੇਖੋ ਇੱਧਰ ਸਾਰੇ ਕਿੱਕਰਾਂ ਹੀ ਕਿੱਕਰਾਂ ਨੇ ਤੇ ਆਹ ਜਗ੍ਹਾ ਦੇ ਉੱਤੇ ਸਿਰਫ ਆਹ ਦੋ ਦਰਖਤ ਨੇ, ਇੱਕ ਲਾਲ ਫੁੱਲਾਂ ਵਾਲਾ ਤੇ ਇੱਕ ਆਹ ਪੀਲੇ ਫੁੱਲਾਂ ਵਾਲਾ ਆ ਗਿਆ। ਤੇ ਇੱਧਰਲੇ ਪਾਸੇ ਵੀ ਦੋ ਉੱਧਰਲੀ ਸਾਈਡ ਨੇ ਤੇ ਦੋ ਇੱਧਰਲੇ ਪਾਸੇ ਨੇ। ਬਾਕੀ ਜਿਵੇਂ ਕਹੀਏ ਪਾਣੀ ਦਾ ਨੇੜੇ ਨੇ ਦੂਰ ਦੂਰ ਤੱਕ ਕੋਈ ਸੋਰਸ ਨਹੀਂ ਹੈਗਾ। ਸਾਰੇ ਲੋਕ ਲਗਭਗ ਇੱਥੋਂ ਪੈਦਲ ਜਾਂਦੇ ਆ, ਘੱਟੋ ਘੱਟ ਚਾਰ ਤੋਂ ਪੰਜ ਕਿਲੋਮੀਟਰ ਜਾਂਦੇ ਆ, ਪਾਣੀ ਪੂਣੀ ਭਰ ਕੇ ਲਿਆਉਂਦੇ। ਉਦੋਂ ਬਾਅਦ ਮਿੱਤਰੋ ਮੋਹਨਗੜ੍ਹ ਪਹੁੰਚ ਗਏ ਕਹਿੰਦੇ ਗੱਭਰੂ, ਤੇ ਜੈਸਲਮੇਰ ਸੌ ਕਿਲੋਮੀਟਰ ਰਹਿ ਗਿਆ ਇੱਥੋਂ। ਤੇ ਬਾਕੀ ਥੋੜਾ ਜਿਹਾ ਡਿਵੈਲਪ ਹੋਇਆ ਲੱਗਦਾ ਕਿਉਂਕਿ ਫੁੱਟਪਾਥ ਬਣਿਆ ਹੋਇਆ ਇੱਥੇ। ਤੇ ਖਾਣ ਪੀਣ ਵਾਲਾ ਦੇਖਦੇ ਆ ਯਾਰ, ਤੜਕੇ ਵਾਲੀ ਰੋਟੀ ਹਲੇ ਚੋਬਰ ਨੇ ਕਹਿੰਦੇ ਖਾਧੀ ਨਹੀਂ, ਬਾਰਾਂ ਵੱਜਣ ਵਾਲੇ ਆ। ਸਾਨੂੰ ਹੁਣ ਇੱਕ ਢਾਬਾ ਮਿਲਿਆ, ਉਹਦਾ ਮੈਨੂ ਤੁਹਾਨੂੰ ਦਿਖਾ ਦਿੰਦੇ ਆ। ਮੈਨੂ ਆ ਪਿਆ, ਦੇਖੋ ਇੱਥੇ ਮਿਲਦਾ ਬੂੰਦੀ, ਬੇਸਣ, ਚੱਕੀ, ਜਲੇਬੀ, ਮਠਾਈ, ਸੋਲਰ। ਇਹ ਤੋਂ ਅਸੀਂ ਮੰਗਾਈ ਆ ਸੇਬ ਭਾਜੀ ਤੇ ਤੰਦੂਰੀ ਰੋਟੀਆਂ। ਇੱਥੇ ਖਾ ਕੇ ਦੁਬਾਰਾ ਦੇ ਵਿੱਚ ਚੱਲਾਂਗੇ ਅੱਗੇ। ਤੇ ਕਿਲੋਮੀਟਰ ਸਾਡੇ ਰਹਿ ਗਏ ਸੌ ਕਿਲੋਮੀਟਰ ਗਾਂਹ ਜਾਣਾ। ਤੇ ਉਧਰ ਇੱਧਰ ਦਹੀਂ ਲੱਭ ਲਿਆ ਗਿਆ ਮਿੱਤਰੋ ਆਪਣਾ ਆਰਡਰ। ਤਾਂ ਉਧਰ ਮਿਰਚ ਗੱਡੀ ਵੱਡੀ ਧਰ ਕੇ ਗਿਆ ਚੋਬਰ। ਹੂੰ ਮੇਰੇ ਹੱਥ ਏਡੀ ਆ ਮਿਰਚ ਓਏ। ਲੈ ਵੀ ਮਿੱਤਰੋ ਪਹੁੰਚ ਗਏ ਜੈਸਲਮੇਰ। ਆ ਇੱਥੋਂ ਦੀ ਹਾਈਵੇ ਹੋਰ ਪਾਸੇ ਜਾ ਰਿਹਾ ਤੇ ਆਹ ਸਿੱਧਾ ਜਾ ਰਿਹਾ, ਤੇ ਸਾਹਮਣੇ ਉਹ ਪਿਆ ਕਿਲਾ ਵੱਡਾ, ਤੈਨੂੰ ਦਿਸੀ ਜਾਂਦਾ ਮਿੱਤਰੋ ਉੱਚਾ ਸਾਰਾ ਉਹ ਆ ਕਿਲਾ ਰਾਜਸਥਾਨ ਦੇ ਜੈਸਲਮੇਰ ਵਾਲਾ ਵੱਡਾ ਕਿਲਾ। ਤੇ ਬਾਕੀ ਜਿਵੇਂ ਕਹਿ ਦਈਏ ਜਿਵੇਂ ਲੇਹ ਵਾਲਾ ਜਗਾੜਾ ਯਾਰ, ਬਸ ਇੱਧਰ ਗਰਮੀ ਵੱਧ ਆ, ਉੱਥੇ ਗਰਮੀ ਨਹੀਂ ਹੈ ਨਹੀਂ ਸੀ, ਉਹ ਖੁਸ਼ਕ ਜਿਹਾ ਏਰੀਆ। ਤੇ ਬਾਕੀ ਇਲਾਕਾ ਜ਼ਿਆਦਾ ਲਗਭਗ ਸੇਮ ਹੀ ਆ ਹਨਾ ਯਾਰ, ਲੇਹ ਵਾਂਗੂ ਹੀ ਆ।
ਕਿਉਂ ਉਧਰ ਵੀ ਐਂ ਆ, ਉੱਚਾ ਨੀਵਾਂ ਥਾਂ ਵਾ, ਪੱਧਰ ਜੀਆਂ ਸੜਕਾਂ, ਆਹੀ ਕੁਛ ਇੱਧਰ ਆ, ਆਹੀ ਕੁਛ ਸੇਮ ਉੱਧਰ ਹੀ ਆ। ਪਰ ਜਿਵੇਂ ਕਹੀਏ ਇੱਧਰ ਅੱਗ ਪੈਂਦੀ ਆ, ਉੱਧਰ ਠੰਡ ਪੈਂਦੀ ਆ। ਦੇਖੋ ਮਿੱਤਰੋ, ਜਿਵੇਂ ਕਹੀਏ ਵਿਚਾਲੇ ਜਿਹੜੀ ਆਪਣੀ ਸੜਕਾਂ ਦੇ ਕੰਧ ਜੀ ਆਉਂਦੀ ਆ, ਜੈਸਲਮੇਰ ਕੰਧ ਜੀ ਵਾਲਾ ਵੀ ਤਾਂ ਉਧਰ ਸਿਰਾ ਕਰਿਆ ਪਿਆ ਵਿਚਾਲੇ ਹਨਾ।
ਹੂੰ, ਕਲਾਕਾਰ ਹੀ ਬੈਠੇ ਸਾਰੇ ਇੱਥੇ।
ਕਲਾਕਾਰੀ ਬੜੀ ਤਗੜੀ ਆ ਜੈਸਲਮੇਰ 'ਚ, ਦੇਖੋ ਇੱਧਰ। ਬਾਕੀ ਪੱਥਰ ਦੀ ਕਰਦੇ ਆ ਯਾਰ ਸਾਰਾ ਕੁਛ। ਆਹ ਹੁਣ ਚੌਂਕ ਬਣੀ ਜਾਂਦਾ ਜਿਵੇਂ, ਪੱਥਰ ਤੇ ਕਲਾਕਾਰੀ ਤੇ ਨਿਕਾਸੀ ਸਿਰਾ ਕਰ ਦਿੰਦੇ ਆ ਗੱਲਬਾਤ ਇਹ। ਤੇ ਮਿੱਤਰੋ ਹੁਣ ਆਪਾਂ ਚੱਲੇ ਆ ਕੁਲਧਾਰਾ, ਜਿੱਥੇ ਕਹਿੰਦੇ ਕਿ ਸਾਰੇ ਦਾ ਸਾਰਾ ਪਿੰਡ ਆ ਉਹ ਰਾਤੋਂ ਰਾਤ ਗਾਇਬ ਹੀ ਹੋ ਗਿਆ ਸੀ। ਤੇ ਤੁਹਾਨੂੰ ਬੈਕਗ੍ਰਾਉਂਡ ਮਿਊਜ਼ਿਕ ਦੇਖੋ ਇਹਦੇ ਪਾਸੇ ਚੱਲਦਾ, ਦੁਬਾਰੇ ਹੋ ਜਾਣਾ। ਆਹ ਆਵਾਜ਼ਾਂ ਆਉਂਦੀਆਂ ਕਹਿੰਦੇ ਉੱਥੇ ਰਾਤਾਂ ਨੂੰ, ਭਾਵੇਂ ਜੋ ਕੋਈ ਰੋਕ ਹੀ ਨਹੀਂ ਸਕਦਾ। ਤੇ ਤੁਹਾਨੂੰ ਗਾਇਜ਼ ਉਹ ਦਿਖਾਵਾਂਗੇ ਜਾ ਕੇ ਆਪਾਂ ਉੱਥੇ ਵੀ ਕੀ ਗੱਲਬਾਤ ਆ ਹਨਾ ਕੁਲਧਾਰਾ ਵਾਲੀ।
ਜੀ ਬਾਈ ਜੀ।
ਤੇ ਕਿਲੋਮੀਟਰ ਸਾਡੇ ਰਹਿ ਗਏ ਸੱਜਣਾ ਗਿਆਰਾਂ, ਗਿਆਰਾਂ ਕਿਲੋਮੀਟਰ ਰਹਿ ਗਿਆ ਬਸ ਕੁਲਧਾਰਾ ਪਹੁੰਚਣ ਵਾਲੀਆਂ ਟੀਮਾਂ, ਸੀ I D ਦੀਆਂ ਟੀਮਾਂ। ਲੈ ਵੀ ਮਿੱਤਰੋ, ਅੱਸੀ ਰੁਪਿਆਂ ਦੀ ਟਿਕਟ ਆਪਾਂ ਲੈ ਕੇ ਐਂਟਰੀ ਲੈ ਲਈ ਕੁਲਧਾਰਾ ਵਾਲੀ। ਤੇ ਇੱਥੇ ਜਿਵੇਂ ਕਹਦੀਏ ਹਾਈਡ ਹੋ ਗਿਆ ਜੀ, ਕਹਿੰਦੇ ਸਾਰਾ ਕੁਝ ਬਾਗੇ ਹੀ ਲੋਕ ਸਾਡੇ ਕੇ ਹਨਾ, ਉਹ ਦਿਖਾਵਾਂਗੇ ਹੁਣ ਤੁਹਾਨੂੰ। ਤੇ ਬਾਟ ਵੀ ਜਿਵੇਂ ਕਹਦੀਏ ਥੋੜੀ ਹੀ ਰਹਿ ਗਈ ਹੁਣ ਇੱਥੋਂ, ਤੇ ਬਾਟ ਰਹਿ ਗਈ ਸਾਢੇ ਛੇ ਸੌ ਮੀਟਰ ਤੇ ਹੈ ਜੀ ਕੁਲਧਾਰਾ, ਸਾਢੇ ਛੇ ਸੌ ਮੀਟਰ ਤੇ। ਕਹਿੰਦੇ ਮਿੱਤਰੋ ਪੜਾਕੇ ਪੈਣੇ ਆ। ਤਾਂ ਉਧਰ ਫੱਟਾਂ ਕਾਲੂ ਦੇਖਣੀ ਆ, ਕਾਲੋ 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 ਕਹਿੰਦੇ ਇੱਥੇ ਫਿਰਦੀ ਆ ਕਹਾੜਾ ਲਈ।
ਕਾਲੋ ਨਹੀਂ, ਕਾਲੋ ਕਾਲੋ ਆ
ਇਹ ਮਿੱਤਰੋ ਕਹਿੰਦੇ ਲਿਆ ਕੇ ਆਈ ਟਵੰਟੀ ਯੋਧਿਆਂ ਨੇ ਲਾਤੀ ਕੁਲਧਾਰਾ,
ਉਧਰ।
ਕੁਲਧਾਰਾ ਲਾਤੀ ਆ। ਮਿੱਤਰੋ ਜਾਂਦਾ ਕੁਲਧਾਰਾ ਵਾਲਾ ਰਾਹ ਤੇ ਪੌੜੀਆਂ ਚੜੀ ਜਾਂਦੇ ਆ ਮੈਂ ਜਦੋਂ ਉਧਰ ਆ ਕੇ ਫੋਰ ਬਾਏ ਫੋਰ। ਲੈ ਵੀ ਸੱਜਣੋ, ਇਧਰ ਕੁਲਧਾਰਾ ਕਹਿੰਦਾ welcome to Kuldhara. ਤੇ ਇੱਥੇ ਆਪਾਂ ਪਹੁੰਚ ਗਏ। ਤੇ ਇਧਰ ਅੰਗਰੇਜ਼ ਫਿਰਦੇ ਆ ਕਹਿੰਦੇ ਕੋਠਿਆਂ ਦੇ ਚੜੇ ਚ ਫੱਟ ਹੋ ਗਏ ਭੂਤਾਂ ਭਾਲਦੇ। ਨਹੀਂ ਮਿੱਤਰੋ ਆਪਾਂ ਐਂਟਰ ਹੋ ਗਏ।
ਇਹਨਾਂ ਦਾ ਕੀ
ਇੱਧਰ ਕੀ ਆ, ਆਪਾਂ ਸਾਰੇ ਵੜ ਜਾਂਗੇ, ਤੂੰ ਦੇਖੀ ਚੱਲ। ਖੜਦਾ ਇੱਧਰ ਵੜਨ ਨੂੰ ਲੱਗਦਾ, ਇਹ ਤਾਂ ਕਮਰਾ ਹੀ ਆ, ਕੱਲਾ ਕਮਰਾ ਹੀ ਆ ਤਾਂ। ਆਹ ਛੱਤ ਪਈ ਆ ਮਿੱਤਰੋ ਲੱਕੜਾਂ ਦੀ ਇੱਥੇ, ਕਰੋ ਚੈੱਕ। ਆਹ ਪਿੰਡ ਆ ਮਿੱਤਰੋ ਰਾਤੋਂ ਰਾਤ ਗਾਇਬ ਹੋਣ ਵਾਲਾ। ਆਹ ਪਿੰਡ ਮਿੱਤਰੋ ਕਹਿੰਦੇ ਰਾਤੋਂ ਰਾਤ ਖਾਲੀ ਹੋ ਗਿਆ ਸੀ ਤੇ ਇਹਦੀ ਹਿਸਟਰੀ ਤੁਹਾਡੇ ਨਾਲ ਅੱਜ ਸਾਂਝੀ ਕਰਨੀ ਆ। ਪਿੰਡ ਦਾ ਨਾਮ ਹੈਗਾ ਜੀ ਕੁਲਧਾਰਾ, ਜ਼ਿਲ੍ਹਾ ਹੈਗਾ ਜੈਸਲਮੇਰ, ਜਿੱਥੇ ਰਾਤ ਵਾਲੀ ਐਂਟਰੀ ਤਾਂ ਬਿਲਕੁਲ ਬੰਦ ਹੀ ਆ, ਸ਼ਾਮ ਨੂੰ ਬੰਦ ਹੋ ਜਾਂਦਾ ਕੰਮ। ਤੇ ਇੱਥੇ ਪਿੰਡ ਨੂੰ ਕਹਿੰਦੇ ਸ਼ਰਾਪ ਦਿੱਤਾ ਗਿਆ ਪਿੰਡ ਦੇ ਲੋਕਾਂ ਵੱਲੋਂ ਤੇ ਇੱਥੇ ਕੋਈ ਵੀ ਬੰਦਾ ਵਸ ਨਹੀਂ ਸਕਦਾ ਇਹ ਤੋਂ ਬਾਅਦ ਦੇ ਵਿੱਚ। ਤੇ ਇਹਦੀ ਹਿਸਟਰੀ ਹੈਗੀ ਆ, ਇੱਥੋਂ ਦਾ ਮਿੱਤਰੋ ਇੱਕ ਰਾਜਾ ਸੀ ਜਿਹੜਾ ਇੱਥੋਂ ਦੇ ਇਹ ਪਿੰਡ ਦੀ ਇੱਕ ਲੜਕੀ ਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ ਤੇ ਪਿੰਡ ਵਾਲਿਆਂ ਨੇ ਮਨਾ ਕਰਤਾ ਤੇ ਉਹ ਰਾਜਾ ਕਹਿੰਦਾ ਵੀ ਮੈਂ ਤੁਹਾਡੇ ਤੇ ਕਰ ਦੂੰ ਹਮਲਾ ਜੇ ਮੇਰਾ ਨਾ ਵਿਆਹ ਹੋਇਆ। ਤਾਂ ਕਰਕੇ ਮਿੱਤਰੋ ਇਹ ਪਿੰਡ ਦੇ ਲੋਕ ਕਹਿੰਦੇ ਰਾਤੋਂ ਰਾਤ ਪਿੰਡ ਨੂੰ ਖਾਲੀ ਕਰਕੇ ਚਲੇ ਗਏ। ਤੇ ਅੱਜ ਵੀ ਇਹ ਇੱਕ ਕਾਲਪਨਿਕ ਕਹਾਣੀ ਆ ਵੀ ਪਤਾ ਨਹੀਂ ਕਿੱਥੇ ਬਾਕੀ ਕੀ ਗੱਲਬਾਤ ਆ। ਕਹਿੰਦੇ ਚੁੱਲ੍ਹਿਆਂ ਦੇ ਉੱਤੇ ਜਿਹੜਾ ਭੋਜਨ ਉਹ ਪਕਾ ਰਹੇ ਸੀ ਉਹ ਉਵੇਂ ਦਾ ਉਵੇਂ ਹੀ ਪਿਆ ਮਿਲਿਆ।
ਤੇ ਇਹਦੇ ਉੱਤੇ ਇੱਕ ਫਿਲਮ ਵੀ ਬਣੀ ਆ ਕਾਲੋ, ਸ਼ਾਇਦ ਤੁਸੀਂ ਦੇਸੀ ਦੇਖੀ ਹੋਣੀ ਆ ਹਨਾ, ਉਹ ਆਹ ਪਿੰਡ ਦੇ ਵਿੱਚ ਬਣੀ ਗਈ ਆ। ਸਾਰੇ ਦਾ ਸਾਰਾ ਪਿੰਡ ਮਿੱਤਰੋ ਮੇ ਤਬਾਹ ਹੋਇਆ ਪਿਆ ਤੇ ਅਠਾਰਾਂ ਸੌ ਪੱਚੀ ਈਸਵੀ ਤੋਂ ਪਹਿਲਾਂ ਕਹਿੰਦੇ ਵੀ ਇਹ ਪੂਰਾ ਹੱਸਦਾ ਵਸਦਾ ਇੱਕ ਪਿੰਡ ਸੀਗਾ। ਤੇ ਜਾਣਕਾਰੀ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਜੀ। ਹਾਂਜੀ ਮਿੱਤਰੋ, ਕੁਲਧਾਰਾ ਅਸੀਂ ਸਾਰਾ ਗਾਉਂ ਜਾ ਦੇਖ ਲਿਆ, ਬਾਕੀ ਤੁਹਾਨੂੰ ਵੀ ਅਸੀਂ ਦਿਖਾਤਾ। ਤੇ ਹੁਣ ਇੱਧਰ ਆਈ ਟਵਾਂਟੀ ਆਪਾਂ ਮੋੜ ਲਈ ਤੇ ਹੁਣ ਇੱਥੋਂ ਪਾਉਣ ਲੱਗਿਆ ਚਾਲੇ। ਆਈ ਟਵਾਂਟੀ ਆਪਾਂ ਘੁਮਾ ਦੇਣੀ ਆ ਮਿੱਤਰੋ ਤੇ ਇੱਥੋਂ ਚਾਲੇ ਪਾਉਣ ਲੱਗਿਆ। ਤੇ ਗਰਮੀ ਇੱਥੇ ਜਿਵੇਂ ਕਦੀ ਅੰਤਾਂ ਦੀ ਅੱਗ ਪੈਂਦੀਆਂ ਨੇ ਟੀ-ਸ਼ਰਟਾਂ ਜਾਂ। ਆਹ ਚੰਦਰ ਤੂੰ ਕੋਟੀ ਕਿਵੇਂ ਪਾਈ ਬੈਠਾ?
ਹੈ ਹੀ ਨਹੀਂ ਕੋਈ ਟੀ-ਸ਼ਰਟ ਪਾਉਣ ਨੂੰ।
ਗਰੀਬਾਂ ਨੂੰ ਠੀਕ।
ਮੈਂ ਗਰੀਬ ਆ।
ਹਾਂਜੀ ਮਿੱਤਰੋ, ਇਧਰ ਵਾਪਸੀਆਂ ਕਰਦੀਆਂ ਤੇ ਪੰਪ ਮੰਗੀ ਜਾਂਦੀ ਇੱਧਰ ਗੱਡੀ ਸਾਡੀ ਹੈ ਨਾ, ਉਧਰ ਤੇਲ ਪਾਵਾਂਗੇ ਜਾਂ ਸਾਈਡ ਮੇ। ਇਹ ਮਿੱਤਰੋ ਡੀਜ਼ਲ ਪਵਾ ਲਿਆ ਆਪਾਂ ਹੁਣ ਤਿੰਨ ਹਜ਼ਾਰ ਦਾ ਤੇ ਰੇਟ ਇੱਥੇ ਹੈਗਾ ਡੀਜ਼ਲ ਬਿਆਸੀ ਰੁਪਏ ਤੇ ਪੈਟਰੋਲ ਹੈਗਾ ਕਹਿੰਦੇ ਇਕਾਨਵੇਂ ਰੁਪਏ। ਤੇ ਉਧਰ ਟੈਂਕੀ ਭਰਤੀ ਨਾ ਤੇਰੀ ਆ ਲੈ ਲਿਆ। ਤੇ ਦੌਰ ਹੁਣ ਖੋਲ ਕੇ ਦਿਖਾਉਂ ਤੁਹਾਨੂੰ ਕਮਰਾ।
ਖੋਲੋ।
ਦੌਰ ਕਹਿੰਦਾ ਮੈਂ ਕੁਛ ਨਹੀਂ ਲੈ ਕੇ ਆਇਆ, ਮਈਆਂ ਅਸਲਾ ਬਰੂਦ ਬੜਾ ਲੈ ਕੇ ਆਇਆ ਨਾ ਉਧਰ।
ਸਹੀ ਗੱਲ ਹੈ।
ਅਸੇ ਬੱਲ ਥੱਲੇ ਵੱਜਦੀ ਆ। ਖੋਲ ਜਾ ਸੈਮਸੰਗ।
ਖੁੱਲ ਗਿਆ ਸੈਮਸੰਗ ਤਾਂ।
ਇਹਨੂੰ ਐਂ ਲਾ ਦੇ।
ਹੈ ਕਮਾਲ ਹੈ ਬਾਈ, ਪੂਰੀ ਪੂਰੀ।
ਇਹ ਹੋ ਗਈ ਨਾ ਕਿਆ ਬਾਤ, ਆਪਾਂ ਨੂੰ ਦੋ ਉਹਨਾਂ ਨੇ ਕੁਰਸੀਆਂ ਦੇ ਦਿੱਤੀਆਂ। ਹਾਂਜੀ ਮਿੱਤਰੋ, ਨਹਾ ਨੂੰ ਕੇ ਹੋ ਗਏ ਫਿੱਟ ਤੇ ਇੱਧਰ ਨਾਲ ਬੈਠਾ ਯਾਰ ਦੌਦਾ ਤੇ ਰੂਮ ਚੈੱਕ ਕਰੋ ਪਹਿਲਾਂ ਤਾਂ। ਲਾਈਟ ਜੀ ਨਾ ਆਹ ਜਿਹੜੀ ਭੈਣੀ ਬਿੰਗ ਬਲਾਂ ਵਾਲੀ ਆ ਬਦਲਦੀ ਆ ਨਾ ਤਾਂ ਉਧਰ ਜਿੰਨੇ ਵਾਰੀ ਕੱਟ ਕੇ ਲਾਏਗਾ। ਲਾਈ ਮਾੜਾ ਜਿਹਾ ਕੱਟ ਕੇ ਦਿਖਾ ਦਈਏ ਆਡੀਅੰਸ ਨੂੰ। ਇੱਥੇ ਕਹਿੰਦਾ ਦੌਧਰ ਭੈਣ ਲਾ ਕੇ ਸਰਾਣਾ ਐਂ ਕਰਦਿਆ ਕਰਿਆ। ਦੇਖੋ ਹੁਣ ਆਹ ਚੱਲ ਬੰਦ ਹੋ ਗਈ, ਪੀਲੀ ਚਿੱਟੀ ਫੇਰ ਪੀਲੀ। ਦੇਖੋ ਮਿੱਤਰੋ ਕਿਆ ਬਾਤ ਆ, ਫੀਚਰ ਆ ਨਾ ਉਧਰ ਲਾਈਟ 'ਚ ਵੀ ਸਿਰਾ ਗੱਲਬਾਤ ਆ ਮਿੱਤਰੋ। ਤੇ ਕਮਰਾ ਆਪਾਂ ਲੈ ਲਿਆ, ਜੈਸਲਮੇਰ ਦੇ ਵਿੱਚ ਰੁਕੇ ਪਿਆ। ਕੁਲਧਾਰਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗਿਆ। ਉਹ ਕਹਿੰਦੇ ਸੇਬ ਭਾਜੀ ਗੱਭਰੂ ਕੋਲ ਦੁਬਾਰੇ ਆ ਗਈ ਤੇ ਰੋਟੀ ਕਹਿੰਦੇ ਪਲੇਨ ਤੇ ਨਾਲ ਦਹੀਂ। ਕਿਵੇਂ ਆ ਉਧਰ?
ਇਹਨਾਂ ਚੀਜ਼ਾਂ ਤੇ ਜੋ ਸਾਡੇ ਕੋਲ ਹੈ, ਰੋਟੀ, ਚਾਹ,
ਹਾਂ ਹਾਂ, ਜੋ ਸਾਡੇ ਕੋਲ ਆ। ਹੂੰ
ਮੱਕੀ ਦੀ ਸਬਜ਼ੀ, ਟਮਾਟਰਾਂ ਦੀ ਸੇਬ ਭਾਜੀ, ਦਹੀਂ ਹੈ, ਨਾ ਰੋਟੀ ਹੈ,
ਹੂੰ ਹਾਂ, ਨਾ ਰੋਟੀ ਆ,
ਇੱਕ ਫੋਨ ਹੈ।
ਇੱਕ ਹੁਣ ਬਸ ਬਸ ਹੋ ਗਿਆ ਕੰਮ। ਆਮਦ ਰੁਲ ਗਈ ਵਿੱਚ, ਆਮਦ ਗੱਭਰੂ ਦੀ ਕਹਿੰਦੇ ਵਿੱਚ ਹੀ ਰੁਲ ਗਈ ਮਿੱਤਰੋ। ਲੈ ਵੀ ਮਿੱਤਰੋ, ਰੋਟੀਆਂ ਰੋਟੀਆਂ ਖਾ ਕੇ ਵਾਪਸੀਆਂ ਕਰ ਲਈਆਂ ਗੱਡੀ ਦੇ ਵਿੱਚ। ਹੁਣ ਆਪਾਂ ਬੈਠਣ ਲੱਗੇ ਆਂ। ਇਧਰ ਚੋਬਰ ਕਹਿੰਦੇ ਫਿੱਟ ਹੋਏ ਬੈਠਿਆ ਦੋਨੇ, ਮੈਂ ਟੌਪ ਕਲਾਸ ਵਾਲੇ ਆਪਦੀ ਦੁਨੀਆ 'ਚ ਫਿਰਦੇ ਆ। ਲਾ ਗੇਅਰ ਗੱਡੀ ਦਾ। ਆਏ ਹਾਏ ਹਾਏ ਵਾਹਿਗੁਰੂ। ਬਾਰੇ ਪਹੁੰਚ ਗਏ ਆਪਾਂ ਰੂਮ ਦੇ ਵਿੱਚ।
ਉਹ ਭੈਣ ਦੀ, ਮੈਂ ਕਿੱਧਰ ਗਏ ਓਏ? ਮੈਂ ਗੱਡੀ 'ਚ ਹੀ ਆ।
ਜੱਟ don't care ਬਿੱਲੋ, ਜੱਟ don't ਕੇਅਰ।
ਮੈਂ ਦੇਖ ਕਿਉਂ ਜਾ ਕੇ।
ਇੱਥੇ ਤਾਂ ਪਈ ਸੀ। ਤੇ ਮਿੱਤਰੋ, ਅੱਜ ਦੇ ਵਲੌਗ ਨੂੰ ਕਰਦੇ ਆਪਾਂ ਇੱਥੇ ਹੀ ਖਤਮ। ਤੇ ਵਲੌਗ ਜੇ ਘੈਂਟ ਲੱਗਿਆ, ਸ਼ੇਅਰ ਵਾਲਾ ਬਟਨ ਜ਼ਰੂਰ ਦੱਬ ਦਿਓ, ਕਿਉਂਕਿ ਹੁਣ ਆਪਾਂ ਤੁਹਾਨੂੰ ਪਤਾ ਵੀ ਬਾਟਾਂ ਬਾਹਲੀਆਂ ਤੈਅ ਕਰਕੇ ਆਏ ਆ ਤੇ ਹੁਣ ਸੌਣ ਦਾ ਪੂਰਾ ਪੂਰਾ ਮਾਹੌਲ ਬਣਿਆ ਪਿਆ, ਕਿਉਂਕਿ ਥੱਕੇ ਜੇ ਪਏ ਆ ਯਾਰ। ਹੁਣ ਲਾਉਣੀਆਂ ਨੀਂਦਾਂ, ਸੁਬਾਹ ਮਿਲਦੇ ਆ। ਸੁਬਾਹ ਤੁਹਾਨੂੰ ਜੈਸਲਮੇਰ ਵਾਲਾ ਫੋਰਟ ਸਾਰਾ ਕੁਝ ਦਿਖਾਵਾਂਗੇ। ਤੇ ਅੱਜ ਤੁਹਾਨੂੰ ਮਿੱਤਰੋ ਕੁਲਧਾਰਾ ਦਾ ਦਿਖਾਈ ਦਿੱਤਾ। ਸ਼ੇਅਰ ਜ਼ਰੂਰ ਕਰ ਦਿਓ ਬਲੌਗ ਨੂੰ। ਧੰਨਵਾਦ ਜੀ।